ਕੁਝ ਐਸਾ ਹੀ China ਦੇ ਵਿੱਚ ਹੋ ਰਿਹਾ ਹੈ। China ਦੇ ਵਿੱਚ ਗਰਮ ਖੰਡੀ ਤੂਫਾਨ ਡਾਨਸ ਲਗਾਤਾਰ ਵਧ ਰਿਹਾ ਹੈ। ਚੀਨ ਦੇ ਪੂਰਬੀ ਤੱਟ ਵੱਲ ਵਧ ਰਿਹਾ ਇਹ ਤੂਫਾਨ ਜਿੱਥੋਂ ਵੀ ਲੰਘ ਰਿਹਾ ਹੈ, ਉੱਥੇ ਸਾਰਾ ਕੁਝ ਤਬਾਹ ਕਰ ਰਿਹਾ ਹੈ। ਚੇਂਜਿਆਂਗ ਪ੍ਰਾਂਤ ਆਪਣੇ ਲੈਂਡਫਾਲ ਦੀ ਤਿਆਰੀ ਕਰ ਰਿਹਾ ਸੀ ਜਦੋਂ ਤੂਫਾਨ ਤਾਈਵਾਨ ਵਿੱਚ ਰਿਕਾਰਡ ਹਵਾਵਾਂ ਅਤੇ ਮੀਂਹ ਦੇ ਨਾਲ ਵਗਿਆ, ਜਿਸ ਵਿੱਚ ਦੋ ਲੋਕਾਂ ਦੀ ਮੌਤ ਵੀ ਹੋ ਗਈ ਅਤੇ 600 ਤੋਂ ਵੱਧ ਲੋਕਾਂ ਦੇ ਜ਼ਖਮੀ ਹੋਣ ਦੀ ਖਬਰ ਮਿਲੀ ਹੈ। ਦਾਨਾਸ ਦੀ ਕੇਂਦਰੀ ਹਵਾ ਦੀ ਗਤੀ ਲਗਭਗ 80 ਕਿਲੋਮੀਟਰ ਪ੍ਰਤੀ ਘੰਟਾ ਹੋਣ ਦੀ ਭਵਿੱਖਬਾਣੀ ਕੀਤੀ ਗਈ ਸੀ, ਪਰ ਇਹ ਉਸ ਤੋਂ ਕਿਤੇ ਜ਼ਿਆਦਾ ਸੀ। ਚਿੰਜਿਆਂਗ ਤੋਂ ਇਸਨੇ ਖੱਬੇ ਪਾਸੇ ਵੱਲ ਤੇਜ਼ੀ ਦੇ ਨਾਲ ਮੋੜ ਲਿਆ ਤੇ ਦੱਖਣੀ ਚੀਨ ਸਾਗਰ ਵਿੱਚੋਂ ਉੱਤਰ ਪੱਛਮ ਵੱਲ ਵਧਣ ਦੀ ਇਸ ਦੀ ਭਵਿੱਖਬਾਣੀ ਕੀਤੀ ਗਈ ਹੈ। ਤਾਈਜ਼ੋ ਬੰਦਰਗਾਹ ਸ਼ਹਿਰ ਦੇ ਨਾਲ ਟਕਰਾਉਣ ਬਾਰੇ ਵੀ ਕਾਫੀ ਜ਼ਿਆਦਾ ਚਰਚਾਵਾਂ ਨੇ, ਜਿਸ ਨਾਲ ਸਥਾਨਕ ਸਮੁੰਦਰੀ ਅਧਿਕਾਰੀਆਂ ਨੂੰ ਯਾਤਰੀ ਆਵਾਜਾਈ ਨੂੰ ਮੁਅੱਤਲ ਕਰਨਾ ਪਵੇਗਾ, ਜਿੱਥੇ 100 ਤੋਂ ਵੱਧ ਉਡਾਣਾਂ ਵੀ ਰੱਦ ਕਰਨੀਆਂ ਪੈ ਰਹੀਆਂ ਨੇ। ਚਿੰਜਿਆਂਗ ਸੂਬਾਈ ਅਧਿਕਾਰੀਆਂ ਨੇ ਮੰਗਲਵਾਰ ਸਵੇਰੇ ਅਚਾਨਕ ਹੜ੍ਹ ਦੀ ਚੇਤਾਵਨੀ ਜਾਰੀ ਕੀਤੀ, ਜਿਸ ਤੋਂ ਬਾਅਦ ਲਗਾਤਾਰ ਹਫੜਾ ਦਫੜੀ ਮਚ ਗਈ ਅਤੇ ਭਵਿੱਖਬਾਣੀ ਕਰਨ ਵਾਲਿਆਂ ਨੇ ਗੁਆਂਢੀ ਚਿੰਜਿਆਂਗ ਸੂਬੇ ਦੀ ਰਾਜਧਾਨੀ ਫੋਜ਼ੀਓ ਤੋਂ 650 ਕਿਲੋਮੀਟਰ ਦੇ ਖੇਤਰ ਵਿੱਚ 100 ਤੋਂ 250 ਮਿਲੀਮੀਟਰ ਮੀਂਹ ਪੈਣ ਦੀ ਭਵਿੱਖਬਾਣੀ ਕੀਤੀ ਹੈ। ਚਿੰਜਿਆਂਗ ਵਿੱਚੋਂ ਲੰਘਣ ਤੋਂ ਬਾਅਦ ਤੂਫਾਨ ਦੇ ਜਿਆਂਗਸ਼ੀ ਸੂਬੇ ਵਿੱਚ ਜਾਣ ਦੀ ਉਮੀਦ ਹੈ, ਜਿਸ ਦੀਆਂ ਪਹਾੜੀਆਂ ਤੇ ਪਹਾੜੀਆਂ ਇਸ ਨੂੰ ਹੋਰ ਵਿਨਾਸ਼ਕਾਰੀ ਰੂਪ ਦੇ ਸਕਦੀਆਂ ਨੇ। ਤਾਂ ਹੜ੍ਹਾਂ ਲਈ ਖਾਸ ਤੌਰ ਤੇ ਇਸ ਤੂਫਾਨ ਨੂੰ ਜ਼ਿੰਮੇਵਾਰ ਦੱਸਿਆ ਜਾ ਰਿਹਾ ਹੈ। ਦੁਨੀਆ ਦੀ ਦੂਜੀ ਸਭ ਤੋਂ ਵੱਡੀ ਅਰਥ ਵਿਵਸਥਾ ਚੀਨ ਨੂੰ ਅਤਿਅੰਤ ਮੌਸਮੀ ਘਟਨਾਵਾਂ ਦੇ ਵਾਧੇ ਖਤਰਿਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਿਨ੍ਹਾਂ ਨੂੰ ਮੌਸਮ ਵਿਗਿਆਨੀ ਜਲਵਾਯੂ ਪਰਿਵਰਤਨ ਦੇ ਨਾਲ ਜੋੜ ਕੇ ਵੇਖ ਰਹੇ ਨੇ। ਤਾਂ ਦੱਸ ਦਈਏ ਕਿ ਅਜਿਹੇ ਤੂਫਾਨ ਹਰ ਸਾਲ ਅਰਬਾਂ ਡਾਲਰ ਦੀ ਵਪਾਰਕ ਗਤੀਵਿਧੀ ਨੂੰ ਤਬਾਹ ਕਰ ਦਿੰਦੇ ਨੇ। ਸ਼ਹਿਰਾਂ ਦੇ ਵਿੱਚ ਹੜ੍ਹ ਆ ਜਾਂਦੇ ਨੇ ਤੇ ਸਮੁੰਦਰਾਂ ਦੇ ਵਿੱਚ ਜਹਾਜ਼ ਰੁਕ ਜਾਂਦੇ ਨੇ ਤੇ ਖੇਤੀਯੋਗ ਜ਼ਮੀਨ ਵੀ ਤਬਾਹ ਹੋ ਜਾਂਦੀ ਹੈ। ਕੁਝ ਐਸਾ ਹੀ ਜੋ ਹੈ ਉਹ ਚੀਨ ਦੇ ਵਿੱਚ ਹੋ ਰਿਹਾ ਹੈ। ਤਸਵੀਰਾਂ ਬੇਹੱਦ ਖਤਰਨਾਕ ਨੇ। ਚੰਜਿਆਂਗ ਪ੍ਰਾਂਤ ਦੀਆਂ ਇਹ ਤਸਵੀਰਾਂ ਨੇ, ਜਿੱਥੇ ਲੈਂਡਫਾਲ ਦੀ ਤਿਆਰੀ ਕੀਤੀ ਜਾ ਰਹੀ ਹੈ। ਤਾਂ ਤਾਈਵਾਨ ਦੇ ਵਿੱਚ ਰਿਕਾਰਡ ਤੋੜ ਹਵਾਵਾਂ ਦੀ ਗਤੀ ਜੋ ਹੈ ਉਹ ਦਰਜ ਕੀਤੀ ਗਈ ਹੈ। ਦੱਸ ਦਈਏ ਕਿ ਇੱਥੇ ਦੋ ਲੋਕਾਂ ਦੀ ਮੌਤ ਹੋਈ ਹੈ, ਜਦਕਿ 600 ਤੋਂ ਵੱਧ ਲੋਕਾਂ ਦੇ ਜ਼ਖਮੀ ਹੋਣ ਦੀ ਸੂਚਨਾ ਪ੍ਰਾਪਤ ਹੋਈ ਹੈ। 80 ਕਿਲੋਮੀਟਰ ਤੋਂ ਜ਼ਿਆਦਾ ਤੇਜ਼ੀ ਦੇ ਨਾਲ ਇਹ ਤੂਫਾਨ ਜੋ ਹੈ 80 ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਤੋਂ ਵੀ ਜ਼ਿਆਦਾ ਤੇਜ਼ੀ ਦੇ ਨਾਲ ਅੱਗੇ ਵਧ ਰਿਹਾ ਹੈ ਅਤੇ ਦੱਖਣੀ ਚੀਨ ਸਾਗਰ ਵਿੱਚੋਂ ਉੱਤਰ ਪੱਛਮ ਵੱਲ ਵਧਣ ਦਾ ਇਸ ਦਾ ਜੋ ਹੈ ਅੰਦਾਜ਼ਾ ਲਗਾਇਆ ਜਾ ਰਿਹਾ ਹੈ। ਤਾਂ ਤਾਈਜ਼ੋ ਬੰਦਰਗਾਹ ਸ਼ਹਿਰ ਦੇ ਨਾਲ ਵੀ ਟਕਰਾ ਸਕਦਾ ਹੈ, ਜਿਸ ਕਰਕੇ ਢੇਰ ਸਾਰੀਆਂ ਉਡਾਨਾਂ ਨੂੰ ਰੱਦ ਕੀਤਾ ਗਿਆ ਹੈ। ਤਾਂ 650 ਕਿਲੋਮੀਟਰ ਤੱਕ ਦੇ ਖੇਤਰ ਦੇ ਵਿੱਚ ਇਹ ਅਲਰਟ ਜੋ ਹੈ ਉਹ ਜਾਰੀ ਕੀਤਾ ਗਿਆ ਹੈ ਤੇ 100 ਤੋਂ 250 ਮਿਲੀਮੀਟਰ ਮੀਂਹ ਪੈਣ ਦੀ ਉਮੀਦ ਜਤਾਈ ਜਾ ਰਹੀ ਹੈ। ਜੇਕਰ ਇਹ ਤੂਫਾਨ ਪਹਾੜਾਂ ਵੱਲ ਮੁੜਦਾ ਹੈ ਤਾਂ ਹੋਰ ਵੀ ਵਿਨਾਸ਼ਕਾਰੀ ਰੂਪ ਧਾਰਨ ਕਰ ਸਕਦਾ ਹੈ। ਇਸ ਦੇ ਨਾਲ ਜੰਗਲ, ਖੇਤ ਸਾਰਾ ਕੁਝ ਤਬਾਹ ਹੋ ਸਕਦਾ ਹੈ। ਤਾਂ ਜੋ ਤਸਵੀਰਾਂ ਚੀਨ ਤੋਂ ਆਈਆਂ ਨੇ, ਬੇਹੱਦ ਹੈਰਾਨ ਤੇ ਪਰੇਸ਼ਾਨ ਕਰਨ ਵਾਲੀਆਂ ਤਸਵੀਰਾਂ ਨੇ। ਤਾਂ ਕਰੋੜਾਂ ਤੇ ਅਰਬਾਂ ਡਾਲਰ ਦੇ ਜੋ ਨੁਕਸਾਨ ਦਾ ਅੰਦਾਜ਼ਾ ਇਸ ਤੂਫਾਨ ਤੋਂ ਲਗਾਇਆ ਜਾ ਰਿਹਾ ਹੈ ਤੇ ਹਰ ਸਾਲ ਅਜਿਹੇ ਤੂਫਾਨ ਚੀਨ ਦੇ ਵਿੱਚ ਭਾਰੀ ਤਬਾਹੀ ਲੈ ਕੇ ਆਉਂਦੇ ਨੇ। ਕੀ ਕਹਿਣਾ ਚਾਹੋਗੇ ਇਹਨਾਂ ਤਸਵੀਰਾਂ ਨੂੰ ਵੇਖਣ ਤੋਂ ਬਾਅਦ? ਕਮੈਂਟ ਕਰਕੇ ਦੱਸਣਾ ਨਾ ਭੁੱਲਣਾ। ਕਹਿੰਦੇ ਕੁਦਰਤ ਜਦੋਂ ਤਬਾਹ ਕਰਨ ਤੇ ਆਉਂਦੀ ਹੈ ਤਾਂ ਸਾਰਾ ਕੁਝ ਤਬਾਹ ਕਰ ਹੀ ਦਿੰਦੀ ਹੈ। ਕੁਝ ਐਸਾ ਹੀ China ਦੇ ਵਿੱਚ ਹੋ ਰਿਹਾ ਹੈ। China ਦੇ ਵਿੱਚ ਗਰਮ ਖੰਡੀ ਤੂਫਾਨ ਡਾਨਸ ਲਗਾਤਾਰ ਵੱਧ ਰਿਹਾ ਹੈ। ਚੀਨ ਦੇ ਪੂਰਬੀ ਤੱਟ ਵੱਲ ਵੱਧ ਰਿਹਾ ਇਹ ਤੂਫਾਨ ਜਿੱਥੋਂ ਵੀ ਲੰਘ ਰਿਹਾ ਹੈ, ਉੱਥੇ ਸਾਰਾ ਕੁਝ ਤਬਾਹ ਕਰ ਰਿਹਾ ਹੈ। ਚੇਂਜਿਆਂਗ ਪ੍ਰਾਂਤ ਆਪਣੇ ਲੈਂਡਫਾਲ ਦੀ ਤਿਆਰੀ ਕਰ ਰਿਹਾ ਸੀ ਜਦੋਂ ਤੂਫਾਨ ਤਾਈਵਾਨ ਵਿੱਚ ਰਿਕਾਰਡ ਹਵਾਵਾਂ ਅਤੇ ਮੀਂਹ ਦੇ ਨਾਲ ਵਗਿਆ, ਜਿਸ ਵਿੱਚ ਦੋ ਲੋਕਾਂ ਦੀ ਮੌਤ ਵੀ ਹੋ ਗਈ ਅਤੇ 600 ਤੋਂ ਵੱਧ ਲੋਕਾਂ ਦੇ ਜ਼ਖਮੀ ਹੋਣ ਦੀ ਖਬਰ ਮਿਲੀ ਹੈ। ਦਾਨਾਸ ਦੀ ਕੇਂਦਰੀ ਹਵਾ ਦੀ ਗਤੀ ਲਗਭਗ 80 ਕਿਲੋਮੀਟਰ ਪ੍ਰਤੀ ਘੰਟਾ ਹੋਣ ਦੀ ਭਵਿੱਖਬਾਣੀ ਕੀਤੀ ਗਈ ਸੀ, ਪਰ ਇਹ ਉਸ ਤੋਂ ਕਿਤੇ ਜ਼ਿਆਦਾ ਸੀ। ਚਿੰਜਿਆਂਗ ਤੋਂ ਇਸਨੇ ਖੱਬੇ ਪਾਸੇ ਵੱਲ ਤੇਜ਼ੀ ਦੇ ਨਾਲ ਮੋੜ ਲਿਆ ਤੇ ਦੱਖਣੀ ਚੀਨ ਸਾਗਰ ਵਿੱਚੋਂ ਉੱਤਰ ਪੱਛਮ ਵੱਲ ਵਧਣ ਦੀ ਇਸ ਦੀ ਭਵਿੱਖਬਾਣੀ ਕੀਤੀ ਗਈ ਹੈ। ਤਾਈਜ਼ੋ ਬੰਦਰਗਾਹ ਸ਼ਹਿਰ ਦੇ ਨਾਲ ਟਕਰਾਉਣ ਬਾਰੇ ਵੀ ਕਾਫੀ ਜ਼ਿਆਦਾ ਚਰਚਾਵਾਂ ਨੇ, ਜਿਸ ਨਾਲ ਸਥਾਨਕ ਸਮੁੰਦਰੀ ਅਧਿਕਾਰੀਆਂ ਨੂੰ ਯਾਤਰੀ ਆਵਾਜਾਈ ਨੂੰ ਮੁਅੱਤਲ ਕਰਨਾ ਪਵੇਗਾ, ਜਿੱਥੇ 100 ਤੋਂ ਵੱਧ ਉਡਾਣਾਂ ਵੀ ਰੱਦ ਕਰਨੀਆਂ ਪੈ ਰਹੀਆਂ ਨੇ। ਚਿੰਜਿਆਂਗ ਸੂਬਾਈ ਅਧਿਕਾਰੀਆਂ ਨੇ ਮੰਗਲਵਾਰ ਸਵੇਰੇ ਅਚਾਨਕ ਹੜ੍ਹ ਦੀ ਚੇਤਾਵਨੀ ਜਾਰੀ ਕੀਤੀ, ਜਿਸ ਤੋਂ ਬਾਅਦ ਲਗਾਤਾਰ ਹਫੜਾ ਦਫੜੀ ਮਚ ਗਈ ਅਤੇ ਭਵਿੱਖਬਾਣੀ ਕਰਨ ਵਾਲਿਆਂ ਨੇ ਗੁਆਂਢੀ ਚਿੰਜਿਆਂਗ ਸੂਬੇ ਦੀ ਰਾਜਧਾਨੀ ਫੋਜ਼ੀਓ ਤੋਂ 650 ਕਿਲੋਮੀਟਰ ਦੇ ਖੇਤਰ ਵਿੱਚ 100 ਤੋਂ 250 ਮਿਲੀਮੀਟਰ ਮੀਂਹ ਪੈਣ ਦੀ ਭਵਿੱਖਬਾਣੀ ਕੀਤੀ ਹੈ। ਚਿੰਜਿਆਂਗ ਵਿੱਚੋਂ ਲੰਘਣ ਤੋਂ ਬਾਅਦ ਤੂਫਾਨ ਦੇ ਜਾਂਗਸ਼ੀ ਸੂਬੇ ਵਿੱਚ ਜਾਣ ਦੀ ਉਮੀਦ ਹੈ, ਜਿਸ ਦੀਆਂ ਪਹਾੜੀਆਂ ਤੇ ਪਹਾੜੀਆਂ ਇਸ ਨੂੰ ਹੋਰ ਵਿਨਾਸ਼ਕਾਰੀ ਰੂਪ ਦੇ ਸਕਦੀਆਂ ਨੇ। ਤਾਂ ਹੜ੍ਹਾਂ ਲਈ ਖਾਸ ਤੌਰ ਤੇ ਇਸ ਤੂਫਾਨ ਨੂੰ ਜ਼ਿੰਮੇਵਾਰ ਦੱਸਿਆ ਜਾ ਰਿਹਾ ਹੈ। ਦੁਨੀਆ ਦੀ ਦੂਜੀ ਸਭ ਤੋਂ ਵੱਡੀ ਅਰਥ ਵਿਵਸਥਾ ਚੀਨ ਨੂੰ ਅਤਿਅੰਤ ਮੌਸਮੀ ਘਟਨਾਵਾਂ ਦੇ ਵਾਧੇ ਖਤਰਿਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਿਨ੍ਹਾਂ ਨੂੰ ਮੌਸਮ ਵਿਗਿਆਨੀ ਜਲਵਾਯੂ ਪਰਿਵਰਤਨ ਦੇ ਨਾਲ ਜੋੜ ਕੇ ਵੇਖ ਰਹੇ ਨੇ। ਤਾਂ ਦੱਸ ਦਈਏ ਕਿ ਅਜਿਹੇ ਤੂਫਾਨ ਹਰ ਸਾਲ ਅਰਬਾਂ ਡਾਲਰ ਦੀ ਵਪਾਰਕ ਗਤੀਵਿਧੀ ਨੂੰ ਤਬਾਹ ਕਰ ਦਿੰਦੇ ਨੇ। ਸ਼ਹਿਰਾਂ ਦੇ ਵਿੱਚ ਹੜ੍ਹ ਆ ਜਾਂਦੇ ਨੇ ਤੇ ਸਮੁੰਦਰਾਂ ਦੇ ਵਿੱਚ ਜਹਾਜ਼ ਰੁਕ ਜਾਂਦੇ ਨੇ ਤੇ ਖੇਤੀਯੋਗ ਜ਼ਮੀਨ ਵੀ ਤਬਾਹ ਹੋ ਜਾਂਦੀ ਹੈ। ਕੁਝ ਐਸਾ ਹੀ ਜੋ ਹੈ ਉਹ ਚੀਨ ਦੇ ਵਿੱਚ ਹੋ ਰਿਹਾ ਹੈ। ਤਸਵੀਰਾਂ ਬੇਹੱਦ ਖਤਰਨਾਕ ਨੇ। ਚੰਜਿਆਂਗ ਪ੍ਰਾਂਤ ਦੀਆਂ ਇਹ ਤਸਵੀਰਾਂ ਨੇ ਜਿੱਥੇ ਲੈਂਡਫਾਲ ਦੀ ਤਿਆਰੀ ਕੀਤੀ ਜਾ ਰਹੀ ਹੈ। ਤਾਂ ਤਾਈਵਾਨ ਦੇ ਵਿੱਚ ਰਿਕਾਰਡ ਤੋੜ ਹਵਾਵਾਂ ਦੀ ਗਤੀ ਜੋ ਹੈ ਉਹ ਦਰਜ ਕੀਤੀ ਗਈ ਹੈ। ਦੱਸ ਦਈਏ ਕਿ ਇੱਥੇ ਦੋ ਲੋਕਾਂ ਦੀ ਮੌਤ ਹੋਈ ਹੈ, ਜਦਕਿ 600 ਤੋਂ ਵੱਧ ਲੋਕਾਂ ਦੇ ਜ਼ਖਮੀ ਹੋਣ ਦੀ ਸੂਚਨਾ ਪ੍ਰਾਪਤ ਹੋਈ ਹੈ। 80 ਕਿਲੋਮੀਟਰ ਤੋਂ ਜ਼ਿਆਦਾ ਤੇਜ਼ੀ ਦੇ ਨਾਲ ਇਹ ਤੂਫਾਨ ਜੋ ਹੈ 80 ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਤੋਂ ਵੀ ਜ਼ਿਆਦਾ ਤੇਜ਼ੀ ਦੇ ਨਾਲ ਅੱਗੇ ਵਧ ਰਿਹਾ ਹੈ ਅਤੇ ਦੱਖਣੀ ਚੀਨ ਸਾਗਰ ਵਿੱਚੋਂ ਉੱਤਰ ਪੱਛਮ ਵੱਲ ਵਧਣ ਦਾ ਇਸ ਦਾ ਜੋ ਹੈ ਅੰਦਾਜ਼ਾ ਲਗਾਇਆ ਜਾ ਰਿਹਾ ਹੈ। ਤਾਂ ਤਾਈਜ਼ੋ ਬੰਦਰਗਾਹ ਸ਼ਹਿਰ ਦੇ ਨਾਲ ਵੀ ਟਕਰਾ ਸਕਦਾ ਹੈ, ਜਿਸ ਕਰਕੇ ਢੇਰ ਸਾਰੀਆਂ ਉਡਾਨਾਂ ਨੂੰ ਰੱਦ ਕੀਤਾ ਗਿਆ ਹੈ। ਤਾਂ 650 ਕਿਲੋਮੀਟਰ ਤੱਕ ਦੇ ਖੇਤਰ ਦੇ ਵਿੱਚ ਇਹ ਅਲਰਟ ਜੋ ਹੈ ਉਹ ਜਾਰੀ ਕੀਤਾ ਗਿਆ ਹੈ ਤੇ 100 ਤੋਂ 250 ਮਿਲੀਮੀਟਰ ਮੀਂਹ ਪੈਣ ਦੀ ਉਮੀਦ ਜਤਾਈ ਜਾ ਰਹੀ ਹੈ। ਜੇਕਰ ਇਹ ਤੂਫਾਨ ਪਹਾੜਾਂ ਵੱਲ ਮੁੜਦਾ ਹੈ ਤਾਂ ਹੋਰ ਵੀ ਵਿਨਾਸ਼ਕਾਰੀ ਰੂਪ ਧਾਰਨ ਕਰ ਸਕਦਾ ਹੈ। ਇਸ ਦੇ ਨਾਲ ਜੰਗਲ, ਖੇਤ ਸਾਰਾ ਕੁਝ ਤਬਾਹ ਹੋ ਸਕਦਾ ਹੈ। ਤਾਂ ਜੋ ਤਸਵੀਰਾਂ ਚੀਨ ਤੋਂ ਆਈਆਂ ਨੇ, ਬੇਹੱਦ ਹੈਰਾਨ ਤੇ ਪਰੇਸ਼ਾਨ ਕਰਨ ਵਾਲੀਆਂ ਤਸਵੀਰਾਂ ਨੇ। ਤਾਂ ਕਰੋੜਾਂ ਤੇ ਅਰਬਾਂ ਡਾਲਰ ਦੇ ਜੋ ਨੁਕਸਾਨ ਦਾ ਅੰਦਾਜ਼ਾ ਇਸ ਤੂਫਾਨ ਤੋਂ ਲਗਾਇਆ ਜਾ ਰਿਹਾ ਹੈ ਤੇ ਹਰ ਸਾਲ ਅਜਿਹੇ ਤੂਫਾਨ ਚੀਨ ਦੇ ਵਿੱਚ ਭਾਰੀ ਤਬਾਹੀ ਲੈ ਕੇ ਆਉਂਦੇ ਨੇ। ਕੀ ਕਹਿਣਾ ਚਾਹੋਗੇ ਇਹਨਾਂ ਤਸਵੀਰਾਂ ਨੂੰ ਵੇਖਣ ਤੋਂ ਬਾਅਦ? ਕਮੈਂਟ ਕਰਕੇ ਦੱਸਣਾ ਨਾ ਭੁੱਲਣਾ। ਕਹਿੰਦੇ ਕੁਦਰਤ ਜਦੋਂ ਤਬਾਹ ਕਰਨ ਤੇ ਆਉਂਦੀ ਹੈ ਤਾਂ ਸਾਰਾ ਕੁਝ ਤਬਾਹ ਕਰ ਹੀ ਦਿੰਦੀ ਹੈ। ਕੁਝ ਐਸਾ ਹੀ China ਦੇ ਵਿੱਚ ਹੋ ਰਿਹਾ ਹੈ। China ਦੇ ਵਿੱਚ ਗਰਮ ਖੰਡੀ ਤੂਫਾਨ ਡਾਨਸ ਲਗਾਤਾਰ ਵੱਧ ਰਿਹਾ ਹੈ। ਚੀਨ ਦੇ ਪੂਰਬੀ ਤੱਟ ਵੱਲ ਵੱਧ ਰਿਹਾ ਇਹ ਤੂਫਾਨ ਜਿੱਥੋਂ ਵੀ ਲੰਘ ਰਿਹਾ ਹੈ, ਉੱਥੇ ਸਾਰਾ ਕੁਝ ਤਬਾਹ ਕਰ ਰਿਹਾ ਹੈ। ਚੇਂਜਿਆਂਗ ਪ੍ਰਾਂਤ ਆਪਣੇ ਲੈਂਡਫਾਲ ਦੀ ਤਿਆਰੀ ਕਰ ਰਿਹਾ ਸੀ ਜਦੋਂ ਤੂਫਾਨ ਤਾਈਵਾਨ ਵਿੱਚ ਰਿਕਾਰਡ ਹਵਾਵਾਂ ਅਤੇ ਮੀਂਹ ਦੇ ਨਾਲ ਵਗਿਆ, ਜਿਸ ਵਿੱਚ 2 ਲੋਕਾਂ ਦੀ ਮੌਤ ਵੀ ਹੋ ਗਈ ਅਤੇ 600 ਤੋਂ ਵੱਧ ਲੋਕਾਂ ਦੇ ਜ਼ਖਮੀ ਹੋਣ ਦੀ ਖਬਰ ਮਿਲੀ ਹੈ। ਦਾਨਾਸ ਦੀ ਕੇਂਦਰੀ ਹਵਾ ਦੀ ਗਤੀ ਲਗਭਗ 80 ਕਿਲੋਮੀਟਰ ਪ੍ਰਤੀ ਘੰਟਾ ਹੋਣ ਦੀ ਭਵਿੱਖਬਾਣੀ ਕੀਤੀ ਗਈ ਸੀ, ਪਰ ਇਹ ਉਸ ਤੋਂ ਕਿਤੇ ਜ਼ਿਆਦਾ ਸੀ। ਚਿੰਜਿਆਂਗ ਤੋਂ ਇਸਨੇ ਖੱਬੇ ਪਾਸੇ ਵੱਲ ਤੇਜ਼ੀ ਦੇ ਨਾਲ ਮੋੜ ਲਿਆ ਤੇ ਦੱਖਣੀ ਚੀਨ ਸਾਗਰ ਵਿੱਚੋਂ ਉੱਤਰ ਪੱਛਮ ਵੱਲ ਵਧਣ ਦੀ ਇਸ ਦੀ ਭਵਿੱਖਬਾਣੀ ਕੀਤੀ ਗਈ ਹੈ। ਤਾਈਜ਼ੋ ਬੰਦਰਗਾਹ ਸ਼ਹਿਰ ਦੇ ਨਾਲ ਟਕਰਾਉਣ ਬਾਰੇ ਵੀ ਕਾਫੀ ਜ਼ਿਆਦਾ ਚਰਚਾਵਾਂ ਨੇ, ਜਿਸ ਨਾਲ ਸਥਾਨਕ ਸਮੁੰਦਰੀ ਅਧਿਕਾਰੀਆਂ ਨੂੰ ਯਾਤਰੀ ਆਵਾਜਾਈ ਨੂੰ ਮੁਅੱਤਲ ਕਰਨਾ ਪਵੇਗਾ, ਜਿੱਥੇ 100 ਤੋਂ ਵੱਧ ਉਡਾਣਾਂ ਵੀ ਰੱਦ ਕਰਨੀਆਂ ਪੈ ਰਹੀਆਂ ਨੇ। ਚਿੰਜਿਆਂਗ ਸੂਬਾਈ ਅਧਿਕਾਰੀਆਂ ਨੇ ਮੰਗਲਵਾਰ ਸਵੇਰੇ ਅਚਾਨਕ ਹੜ੍ਹ ਦੀ ਚੇਤਾਵਨੀ ਜਾਰੀ ਕੀਤੀ, ਜਿਸ ਤੋਂ ਬਾਅਦ ਲਗਾਤਾਰ ਹਫੜਾ ਦਫੜੀ ਮਚ ਗਈ ਅਤੇ ਭਵਿੱਖਬਾਣੀ ਕਰਨ ਵਾਲਿਆਂ ਨੇ ਗੁਆਂਢੀ ਚਿੰਜਿਆਂਗ ਸੂਬੇ ਦੀ ਰਾਜਧਾਨੀ ਫੋਜ਼ੀਓ ਤੋਂ 650 ਕਿਲੋਮੀਟਰ ਦੇ ਖੇਤਰ ਵਿੱਚ 100 ਤੋਂ 250 ਮਿਲੀਮੀਟਰ ਮੀਂਹ ਪੈਣ ਦੀ ਭਵਿੱਖਬਾਣੀ ਕੀਤੀ ਹੈ। ਚਿੰਜਿਆਂਗ ਵਿੱਚੋਂ ਲੰਘਣ ਤੋਂ ਬਾਅਦ ਤੂਫਾਨ ਦੇ ਜਿਆਂਗਸ਼ੀ ਸੂਬੇ ਵਿੱਚ ਜਾਣ ਦੀ ਉਮੀਦ ਹੈ, ਜਿਸ ਦੀਆਂ ਪਹਾੜੀਆਂ ਤੇ ਪਹਾੜੀਆਂ ਇਸ ਨੂੰ ਹੋਰ ਵਿਨਾਸ਼ਕਾਰੀ ਰੂਪ ਦੇ ਸਕਦੀਆਂ ਨੇ। ਤਾਂ ਹੜ੍ਹਾਂ ਲਈ ਖਾਸ ਤੌਰ ਤੇ ਇਸ ਤੂਫਾਨ ਨੂੰ ਜ਼ਿੰਮੇਵਾਰ ਦੱਸਿਆ ਜਾ ਰਿਹਾ ਹੈ। ਦੁਨੀਆ ਦੀ ਦੂਜੀ ਸਭ ਤੋਂ ਵੱਡੀ ਅਰਥ ਵਿਵਸਥਾ ਚੀਨ ਨੂੰ ਅਤਿਅੰਤ ਮੌਸਮੀ ਘਟਨਾਵਾਂ ਦੇ ਵਾਧੇ ਖਤਰਿਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਿਨ੍ਹਾਂ ਨੂੰ ਮੌਸਮ ਵਿਗਿਆਨੀ ਜਲਵਾਯੂ ਪਰਿਵਰਤਨ ਦੇ ਨਾਲ ਜੋੜ ਕੇ ਵੇਖ ਰਹੇ ਨੇ। ਤਾਂ ਦੱਸ ਦਈਏ ਕਿ ਅਜਿਹੇ ਤੂਫਾਨ ਹਰ ਸਾਲ ਅਰਬਾਂ ਡਾਲਰ ਦੀ ਵਪਾਰਕ ਗਤੀਵਿਧੀ ਨੂੰ ਤਬਾਹ ਕਰ ਦਿੰਦੇ ਨੇ। ਸ਼ਹਿਰਾਂ ਦੇ ਵਿੱਚ ਹੜ੍ਹ ਆ ਜਾਂਦੇ ਨੇ ਤੇ ਸਮੁੰਦਰਾਂ ਦੇ ਵਿੱਚ ਜਹਾਜ਼ ਰੁਕ ਜਾਂਦੇ ਨੇ ਤੇ ਖੇਤੀਯੋਗ ਜ਼ਮੀਨ ਵੀ ਤਬਾਹ ਹੋ ਜਾਂਦੀ ਹੈ। ਕੁਝ ਐਸਾ ਹੀ ਜੋ ਹੈ ਉਹ ਚੀਨ ਦੇ ਵਿੱਚ ਹੋ ਰਿਹਾ ਹੈ। ਤਸਵੀਰਾਂ ਬੇਹੱਦ ਖਤਰਨਾਕ ਨੇ। ਚੰਜਿਆਂਗ ਪ੍ਰਾਂਤ ਦੀਆਂ ਇਹ ਤਸਵੀਰਾਂ ਨੇ ਜਿੱਥੇ ਲੈਂਡਫਾਲ ਦੀ ਤਿਆਰੀ ਕੀਤੀ ਜਾ ਰਹੀ ਹੈ। ਤਾਂ ਤਾਈਵਾਨ ਦੇ ਵਿੱਚ ਰਿਕਾਰਡ ਤੋੜ ਹਵਾਵਾਂ ਦੀ ਗਤੀ ਜੋ ਹੈ ਉਹ ਦਰਜ ਕੀਤੀ ਗਈ ਹੈ। ਦੱਸ ਦਈਏ ਕਿ ਇੱਥੇ 2 ਲੋਕਾਂ ਦੀ ਮੌਤ ਹੋਈ ਹੈ, ਜਦਕਿ 600 ਤੋਂ ਵੱਧ ਲੋਕਾਂ ਦੇ ਜ਼ਖਮੀ ਹੋਣ ਦੀ ਸੂਚਨਾ ਪ੍ਰਾਪਤ ਹੋਈ ਹੈ। 80 ਕਿਲੋਮੀਟਰ ਤੋਂ ਜ਼ਿਆਦਾ ਤੇਜ਼ੀ ਦੇ ਨਾਲ ਇਹ ਤੂਫਾਨ ਜੋ ਹੈ 80 ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਤੋਂ ਵੀ ਜ਼ਿਆਦਾ ਤੇਜ਼ੀ ਦੇ ਨਾਲ ਅੱਗੇ ਵਧ ਰਿਹਾ ਹੈ।
ਅਤੇ ਦੱਖਣੀ ਚੀਨ ਸਾਗਰ ਵਿੱਚੋਂ ਉੱਤਰ ਪੱਛਮ ਵੱਲ ਵਧਣ ਦਾ ਇਸ ਦਾ ਜੋ ਹੈ ਅੰਦਾਜ਼ਾ ਲਗਾਇਆ ਜਾ ਰਿਹਾ ਹੈ। ਤਾਂ ਤਾਈਜ਼ੋ ਬੰਦਰਗਾਹ ਸ਼ਹਿਰ ਦੇ ਨਾਲ ਵੀ ਟਕਰਾ ਸਕਦਾ ਹੈ, ਜਿਸ ਕਰਕੇ ਢੇਰ ਸਾਰੀਆਂ ਉਡਾਨਾਂ ਨੂੰ ਰੱਦ ਕੀਤਾ ਗਿਆ ਹੈ। ਤਾਂ 650 ਕਿਲੋਮੀਟਰ ਤੱਕ ਦੇ ਖੇਤਰ ਦੇ ਵਿੱਚ ਇਹ ਅਲਰਟ ਜੋ ਹੈ ਉਹ ਜਾਰੀ ਕੀਤਾ ਗਿਆ ਹੈ ਤੇ 100 ਤੋਂ 250 ਮਿਲੀਮੀਟਰ ਮੀਂਹ ਪੈਣ ਦੀ ਉਮੀਦ ਜਤਾਈ ਜਾ ਰਹੀ ਹੈ। ਜੇਕਰ ਇਹ ਤੂਫਾਨ ਪਹਾੜਾਂ ਵੱਲ ਮੁੜਦਾ ਹੈ ਤਾਂ ਹੋਰ ਵੀ ਵਿਨਾਸ਼ਕਾਰੀ ਰੂਪ ਧਾਰਨ ਕਰ ਸਕਦਾ ਹੈ। ਇਸ ਦੇ ਨਾਲ ਜੰਗਲ, ਖੇਤ ਸਾਰਾ ਕੁਝ ਤਬਾਹ ਹੋ ਸਕਦਾ ਹੈ। ਤਾਂ ਜੋ ਤਸਵੀਰਾਂ ਚੀਨ ਤੋਂ ਆਈਆਂ ਨੇ, ਬੇਹੱਦ ਹੈਰਾਨ ਤੇ ਪਰੇਸ਼ਾਨ ਕਰਨ ਵਾਲੀਆਂ ਤਸਵੀਰਾਂ ਨੇ। ਤਾਂ ਕਰੋੜਾਂ ਤੇ ਅਰਬਾਂ ਡਾਲਰ ਦੇ ਜੋ ਨੁਕਸਾਨ ਦਾ ਅੰਦਾਜ਼ਾ ਇਸ ਤੂਫਾਨ ਤੋਂ ਲਗਾਇਆ ਜਾ ਰਿਹਾ ਹੈ ਤੇ ਹਰ ਸਾਲ ਅਜਿਹੇ ਤੂਫਾਨ ਚੀਨ ਦੇ ਵਿੱਚ ਭਾਰੀ ਤਬਾਹੀ ਲੈ ਕੇ ਆਉਂਦੇ ਨੇ। ਕੀ ਕਹਿਣਾ ਚਾਹੋਗੇ ਇਹਨਾਂ ਤਸਵੀਰਾਂ ਨੂੰ ਵੇਖਣ ਤੋਂ ਬਾਅਦ? ਕਮੈਂਟ ਕਰਕੇ ਦੱਸਣਾ ਨਾ ਭੁੱਲਣਾ। ਕਹਿੰਦੇ ਕੁਦਰਤ ਜਦੋਂ ਤਬਾਹ ਕਰਨ ਤੇ ਆਉਂਦੀ ਹੈ ਤਾਂ ਸਾਰਾ ਕੁਝ ਤਬਾਹ ਕਰ ਹੀ ਦਿੰਦੀ ਹੈ। ਕੁਝ ਐਸਾ ਹੀ China ਦੇ ਵਿੱਚ ਹੋ ਰਿਹਾ ਹੈ। China ਦੇ ਵਿੱਚ ਗਰਮ ਖੰਡੀ ਤੂਫਾਨ ਡਾਨਸ ਲਗਾਤਾਰ ਵੱਧ ਰਿਹਾ ਹੈ। ਚੀਨ ਦੇ ਪੂਰਬੀ ਤੱਟ ਵੱਲ ਵੱਧ ਰਿਹਾ ਇਹ ਤੂਫਾਨ ਜਿੱਥੋਂ ਵੀ ਲੰਘ ਰਿਹਾ ਹੈ, ਉੱਥੇ ਸਾਰਾ ਕੁਝ ਤਬਾਹ ਕਰ ਰਿਹਾ ਹੈ। ਚੇਂਜਿਆਂਗ ਪ੍ਰਾਂਤ ਆਪਣੇ ਲੈਂਡਫਾਲ ਦੀ ਤਿਆਰੀ ਕਰ ਰਿਹਾ ਸੀ ਜਦੋਂ ਤੂਫਾਨ ਤਾਈਵਾਨ ਵਿੱਚ ਰਿਕਾਰਡ ਹਵਾਵਾਂ ਅਤੇ ਮੀਂਹ ਦੇ ਨਾਲ ਵਗਿਆ, ਜਿਸ ਵਿੱਚ 2 ਲੋਕਾਂ ਦੀ ਮੌਤ ਵੀ ਹੋ ਗਈ ਅਤੇ 600 ਤੋਂ ਵੱਧ ਲੋਕਾਂ ਦੇ ਜ਼ਖਮੀ ਹੋਣ ਦੀ ਖਬਰ ਮਿਲੀ ਹੈ। ਦਾਨਾਸ ਦੀ ਕੇਂਦਰੀ ਹਵਾ ਦੀ ਗਤੀ ਲਗਭਗ 80 ਕਿਲੋਮੀਟਰ ਪ੍ਰਤੀ ਘੰਟਾ ਹੋਣ ਦੀ ਭਵਿੱਖਬਾਣੀ ਕੀਤੀ ਗਈ ਸੀ, ਪਰ ਇਹ ਉਸ ਤੋਂ ਕਿਤੇ ਜ਼ਿਆਦਾ ਸੀ। ਚਿੰਜਿਆਂਗ ਤੋਂ ਇਸਨੇ ਖੱਬੇ ਪਾਸੇ ਵੱਲ ਤੇਜ਼ੀ ਦੇ ਨਾਲ ਮੋੜ ਲਿਆ ਤੇ ਦੱਖਣੀ ਚੀਨ ਸਾਗਰ ਵਿੱਚੋਂ ਉੱਤਰ ਪੱਛਮ ਵੱਲ ਵਧਣ ਦੀ ਇਸ ਦੀ ਭਵਿੱਖਬਾਣੀ ਕੀਤੀ ਗਈ ਹੈ। ਤਾਈਜ਼ੋ ਬੰਦਰਗਾਹ ਸ਼ਹਿਰ ਦੇ ਨਾਲ ਟਕਰਾਉਣ ਬਾਰੇ ਵੀ ਕਾਫੀ ਜ਼ਿਆਦਾ ਚਰਚਾਵਾਂ ਨੇ, ਜਿਸ ਨਾਲ ਸਥਾਨਕ ਸਮੁੰਦਰੀ ਅਧਿਕਾਰੀਆਂ ਨੂੰ ਯਾਤਰੀ ਆਵਾਜਾਈ ਨੂੰ ਮੁਅੱਤਲ ਕਰਨਾ ਪਵੇਗਾ, ਜਿੱਥੇ 100 ਤੋਂ ਵੱਧ ਉਡਾਣਾਂ ਵੀ ਰੱਦ ਕਰਨੀਆਂ ਪੈ ਰਹੀਆਂ ਨੇ। ਚਿੰਜਿਆਂਗ ਸੂਬਾਈ ਅਧਿਕਾਰੀਆਂ ਨੇ ਮੰਗਲਵਾਰ ਸਵੇਰੇ ਅਚਾਨਕ ਹੜ੍ਹ ਦੀ ਚੇਤਾਵਨੀ ਜਾਰੀ ਕੀਤੀ, ਜਿਸ ਤੋਂ ਬਾਅਦ ਲਗਾਤਾਰ ਹਫੜਾ ਦਫੜੀ ਮਚ ਗਈ ਅਤੇ ਭਵਿੱਖਬਾਣੀ ਕਰਨ ਵਾਲਿਆਂ ਨੇ ਗੁਆਂਢੀ ਚਿੰਜਿਆਂਗ ਸੂਬੇ ਦੀ ਰਾਜਧਾਨੀ ਫੋਜ਼ੀਓ ਤੋਂ 650 ਕਿਲੋਮੀਟਰ ਦੇ ਖੇਤਰ ਵਿੱਚ 100 ਤੋਂ 250 ਮਿਲੀਮੀਟਰ ਮੀਂਹ ਪੈਣ ਦੀ ਭਵਿੱਖਬਾਣੀ ਕੀਤੀ ਹੈ। ਚਿੰਜਿਆਂਗ ਵਿੱਚੋਂ ਲੰਘਣ ਤੋਂ ਬਾਅਦ ਤੂਫਾਨ ਦੇ ਜਾਂਗਸ਼ੀ ਸੂਬੇ ਵਿੱਚ ਜਾਣ ਦੀ ਉਮੀਦ ਹੈ, ਜਿਸ ਦੀਆਂ ਪਹਾੜੀਆਂ ਤੇ ਪਹਾੜੀਆਂ ਇਸ ਨੂੰ ਹੋਰ ਵਿਨਾਸ਼ਕਾਰੀ ਰੂਪ ਦੇ ਸਕਦੀਆਂ ਨੇ। ਤਾਂ ਹੜ੍ਹਾਂ ਲਈ ਖਾਸ ਤੌਰ